ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹੀ ਨੇ ਤੇ ਇਸੇ ਤਰ੍ਹਾਂ ਹੀ ਇੱਕ ਵੀਡੀਓ ਇਸ ਸਮੇਂ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੰਡੀਆ ਦੇ ਵਿੱਚ ਲੋਕ ਸਭਾ ਚੁਣਾਵ 2024 ਦੀ VOTING ਚੱਲ ਰਹੀ ਹੈ। ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਪੜਾਅ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਸਾਰੇ ਦੇਸ਼ ਦੇ ਵਿੱਚ 4 ਜੂਨ ਨੂੰ ਨਤੀਜਾ ਆਵੇਗਾ ਕਿ ਅਗਲੀ ਸਰਕਾਰ ਕਿਸ ਦੀ ਬਣੇਗੀ, ਕੌਣ ਅਗਲਾ ਪ੍ਰਧਾਨ ਮੰਤਰੀ ਕਿਸ ਪਾਰਟੀ ਦਾ ਹੋਵੇਗਾ। ਤੇ ਉੱਥੇ ਹੀ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਕੁਝ ਅਜਿਹੀਆਂ ਸੀਟਾਂ ਵੀ ਹਨ ਜਿਨ੍ਹਾਂ ਤੇ ਕਿ ਪੂਰੀ ਦੁਨੀਆ ਦੀ ਹੀ ਕਹਿ ਸਕਦੇ ਹਾਂ ਨਜ਼ਰ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੀਟ ਹੈ ਖਡੂਰ ਸਾਹਿਬ ਲੋਕ ਸਭਾ ਸੀਟ। ਤੇ ਉੱਥੇ ਹੀ ਇਹ ਸੀਟ ਇਸ ਕਰਕੇ ਚਰਚਾ ਦੇ ਵਿੱਚ ਹੈ ਕਿਉਂਕਿ ਜਿੱਥੇ ਇਸ ਸੀਟ ਤੇ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਹਨ। ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਵੀ ਉਤਾਰਿਆ ਹੈ ਤੇ ਉੱਥੇ ਹੀ ਅਮ੍ਰਿਤਪਾਲ ਸਿੰਘ ਜੋ ਕਿ NSA ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹ ਆਜ਼ਾਦ ਤੌਰ ਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਉਮੀਦਵਾਰ ਨੇ। ਹਾਲਾਂਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਗਿਆ, ਉੱਥੇ ਹੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪਣਾ ਉਮੀਦਵਾਰ ਵਾਪਸ ਲੈ ਲਿਆ ਗਿਆ ਹੈ ਅਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ। ਤੇ ਉੱਥੇ ਹੀ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ ਤੇ ਇੱਕ ਵੀਡੀਓ ਇਸ ਸਮੇਂ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਜੋ ਕਿ ਫੌਜੀ ਵੀਰਾਂ ਵੱਲੋਂ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਚੁਣਾਵਾਂ ਦੇ ਵਿੱਚ ਸਪੋਰਟ ਦੇ ਲਈ ਫੌਜੀ ਵੀਰਾਂ ਵੱਲੋਂ ਇਹ ਇੱਕ ਛਬੀਲ ਲਗਾਈ ਗਈ ਹੈ। ਹਾਲਾਂਕਿ ਇਹ ਛਬੀਲ ਕਿਸੇ ਹੋਰ ਸਟੇਟ ਦੇ ਵਿੱਚ ਲਗਾਈ ਨਜ਼ਰ ਆ ਰਹੀ ਹੈ, ਪਰ ਇਸ ਦੇ ਵਿੱਚ ਜਿੰਨੇ ਵੀ ਫੌਜੀ ਵੀਰ ਹਨ ਸਾਰੇ ਸਰਦਾਰ ਅਤੇ ਪੰਜਾਬ ਦੇ ਨਾਲ ਸੰਬੰਧਿਤ ਲੱਗਦੇ ਹਨ। ਤੇ ਦੋਸਤੋ ਦੱਸ ਦਈਏ ਕਿ ਉੱਥੇ ਪਿਛਲੇ ਦਿਨੀ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਫੌਜੀ ਵੀਰਾਂ ਵੱਲੋਂ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ VOTING ਕੀਤੀ ਗਈ। ਤੁਸੀਂ ਇਸ ਬਾਰੇ ਕੀ ਕਹੋਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕੀ ਤੁਹਾਨੂੰ ਲੱਗਦਾ ਹੈ ਅਮ੍ਰਿਤਪਾਲ ਸਿੰਘ ਜੇਤੂ ਹੋਣਗੇ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਉਹ ਨਹੀਂ ਜਿੱਤ ਸਕਦੇ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਤੇ ਫਰੀਦਕੋਟ ਲੋਕ ਸਭਾ ਸੀਟ, ਸੰਗਰੂਰ ਲੋਕ ਸਭਾ ਸੀਟ, ਬਠਿੰਡਾ ਲੋਕ ਸਭਾ ਸੀਟ, ਇਹ ਵੀ ਕੁਝ ਅਜਿਹੀਆਂ ਸੀਟਾਂ ਨੇ ਜਿਨ੍ਹਾਂ ਤੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇਹਨਾਂ ਸੀਟਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਉਮੀਦਵਾਰ ਜ਼ਿਆਦਾ ਦਮਦਾਰ ਲੱਗਦਾ ਕਮੈਂਟ ਕਰਨਾ। ਉਹ ਦੇਖੋ ਕੁਝ ਖਾਸ ਵੀਡੀਓਜ਼।
ਤੇ ਹੁਣ ਤੈਨੂੰ ਹੱਥ ਖੜੇ ਕਰਨ ਦੀ ਲੋੜ ਨਹੀਂ, ਸੰਗਤ ਬਖਸ਼ਣ ਯੋਗ ਆ, ਹੱਥ ਜੋੜ ਕੇ ਸੰਗਤ ਦੇ ਅੱਗੇ ਝੁਕ ਜਾ ਤੇ ਭਾਈ ਬੈਠ ਜਾ, ਤੇ ਨਹੀਂ ਤੇ ਬਿਕਰਮ ਮਜੀਠੀਏ ਨੇ ਫੜੀਆਂ ਤੇਰੀਆਂ ਲੱਤਾਂ ਤੇ ਸੁਖਬੀਰ ਬਾਦਲ ਨੇ ਫੜੀਆਂ ਤੇਰੀਆਂ ਬਾਹਾਂ ਤੇ ਖਡੂਰ ਸਾਹਿਬ ਵਾਲਿਆਂ ਤੈਨੂੰ ਦੇਣਾ ਝਟਕਾ, ਤੇਰੀ ਬਲੀ ਦਿੱਤੀ ਜਾਣੀ ਓ। ਤੇ ਬਾਅਦ ਦੇ ਵਿੱਚ ਅੱਜ ਤੂੰ mp ਤੇ ਕੀ ਬਣਨਾ, ਚੌਂਕੀਦਾਰ ਵੀ ਬਣਨ ਜੋਗਾ ਨਹੀਂ ਵਲਟੋਇਆ ਤੂੰ ਰਹਿਣਾ। ਇਹ ਖਡੂਰ ਸਾਹਿਬ ਦੇ ਮਾਝੇ ਦੇ ਮਝੈਲ ਆ ਵਿਰਸਾ ਸਿੰਘ ਵਲਟੋਹਾ, ਤੇਰੇ ਲਈ ਐਸਾ ਪੁੱਟਾਂਗੇ ਟੋਆ, ਆਖੇਗਾ ਇਹ ਕੀ ਹੋਇਆ, ਇਹ ਕੀ ਹੋਇਆ।
ਸੋ
ਤਰ੍ਹਾਂ ਹੀ ਭਾਈ ਸਾਹਿਬ ਨੇ ਕਿਸੇ ਵੀ ਕੌਮ ਨਾਲ ਕੋਈ ਵਿਤਕਰਾ ਨਹੀਂ ਕੀਤਾ। ਹਰ ਸਿੱਖ ਦੇ ਧਰਮ ਦੇ ਬੱਚੇ ਨੂੰ ਉੱਥੇ ਉਹਨੇ ਬੁਲਾਇਆ, ਜਿਹੜਾ ਵੀ ਨਸ਼ੇ 'ਚ ਗ੍ਰਸਤ ਸੀ, ਸਭ ਦੀ ਉਹਨੇ ਮਤਲਬ ਸੁਣਿਆ, ਸਭ ਨੂੰ ਕੋਲ ਰੱਖਿਆ। ਇਹ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ, ਜੇ ਆਪਾਂ ਪੰਜਾਬ ਬਚਾਉਣਾ, ਆਪਣਾ ਪੰਜਾਬੀਅਤ ਬਚਾਉਣੀ ਆ, ਤਾਂ ਅੱਜ ਆਪਣੇ ਕੋਲ ਮੌਕਾ ਆ, ਆਪਾਂ ਇੱਕ ਮੁੱਠ ਹੋ ਕੇ 1 ਤਰੀਕ ਨੂੰ ਵੱਧ ਤੋਂ ਵੱਧ ਵੱਡੀ ਲੀਡ 'ਚ ਵੋਟਾਂ ਪਾ ਕੇ ਅਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਕੌਮ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੇ ਬੰਦੇ ਤੇ ਅਸੀਂ NSA ਲਾਈ ਆ, ਉਹਦੇ ਮਗਰ ਇੰਨੀ ਕੌਮ ਖੜੀ ਆ ਤੇ ਇੰਨੀ ਕੌਮ ਉਹਨੂੰ ਪਿਆਰ ਕਰਦੀ ਆ। ਬਹੁਤ ਬਹੁਤ ਮੈਂ ਸੰਗਤ ਦਾ ਦਿਲੋਂ ਧੰਨਵਾਦ ਕਰਦੀ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੀ ਕਿ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਜੇ, ਵੱਧ ਚੜ੍ਹ ਕੇ ਸਹਿਯੋਗ ਦਿਓ। ਤੁਹਾਡੇ ਸਹਿਯੋਗ ਨਾਲ, ਤੁਹਾਡੇ ਇੱਕ ਇੱਕ ਕੀਮਤੀ ਵੋਟ ਨਾਲ ਅਮ੍ਰਿਤਪਾਲ ਜਿੱਤ ਸਕਦਾ ਤੇ ਬਾਕੀ ਵੀ ਕਈ ਸਿੰਘਾਂ ਦੇ ਜਿਹੜੇ ਮਸਲੇ ਉਹ ਹੱਲ ਹੋਣਗੇ। ਫਿਰ ਅਗਲੀਆਂ ਚੋਣਾਂ ਨੂੰ ਅਸੀਂ ਵੇਖਾਂਗੇ ਵੀ ਸਾਡੇ ਪੰਜਾਬ 'ਚ ਕਿੰਨਾ ਸੁਧਾਰ ਹੋਇਆ ਵਾ।
ਬੋਲੇ ਸੋ ਨਿਹਾਲ।
ਹਰ ਧਰਮ ਦੀ ਸੁਣੀ ਜਾਊਗੀ, ਬਾਹਮਣ ਸਿੱਖ ਹੋਏ, ਹਿੰਦੂ ਹੋਏ, ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਸਾਰੇ ਗੁਰੂ ਨਾਨਕ ਦੇਵ ਜੀ ਦੇ ਸਾਰੇ ਸਿੱਖ ਆ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਹਰ ਧਰਮ ਨਾਲ ਕਿਸੇ ਨਾਲ ਵੀ ਵਿਤਕਰਾ ਨਹੀਂ ਕੀਤਾ ਜਾਊਗਾ, ਹਰ ਧਰਮ ਨੂੰ ਪੂਰਾ ਸਤਿਕਾਰ ਮਿਲੂਗਾ। ਵਾਹਿਗੁਰੂ ਕਿਰਪਾ ਕਰੇ, ਹੱਥ ਜੋੜੋ ਤੇ ਕੌਮ ਦੀ ਸੇਵਾ ਕਰਨ, ਉਹਨਾਂ ਨੂੰ ਕੌਮ ਦੀ ਸੇਵਾ ਕਰਨ ਦਾ ਵਾਹਿਗੁਰੂ ਬਲ ਬਖਸ਼ੇ, ਤੋ ਇਦਾਂ ਹੀ ਸੰਗਤ ਦੀ ਸੇਵਾ ਕਰਨ।
ਇਹੀ ਚਾਹੀਦਾ ਹੱਥ ਜੋੜਦੇ ਆ ਵੀ ਮਹਾਰਾਜ ਨੂੰ ਘਰ ਲਿਆਵੇ, ਰਿਹਾਅ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ। ਤਗੜੀਆਂ ਹੋ ਕੇ ਮੇਰੀਆਂ ਭੈਣਾਂ ਹੰਭਲਾ ਮਾਰਿਓ, ਵੱਧ ਚੜ੍ਹ ਕੇ ਜਿਹੜੀ ਵੱਡੀ ਲੀਡ ਨਾਲ ਉਹ ਜਿੱਤ ਪ੍ਰਾਪਤ ਕਰਨ। ਅਮਰ
ਮੈਂ ਨਸ਼ਾ ਛਡਾਓ, ਨਿੱਕੀ ਨਿੱਕੀ ਪੀੜ੍ਹੀ ਲੱਗ ਗਈ ਨਸ਼ੇ ਦੇ।
ਕਿਰਪਾ ਕਰੇ ਵਾਹਿਗੁਰੂ, ਬਾਹਰ ਤੇ ਤੁਹਾਡੇ ਸਹਿਯੋਗ ਦੀ ਲੋੜ ਹੈ, ਵੱਧ ਚੜ੍ਹ ਕੇ ਵੋਟਾਂ ਪਾ, ਵੱਧ ਚੜ੍ਹ ਕੇ ਵੋਟਾਂ ਪਾਓ ਤੇ ਉਹ ਬਾਹਰ ਆਵੇ ਤੇ ਫਿਰ ਨੌਜਵਾਨੀ ਨੂੰ ਬਚਾ ਸਕੇ।
ਮੇਰਾ ਤਾਂ ਭਰਾ ਗਲ ਹੀ ਗਿਆ ਨਸ਼ੇ ਦੇ ਨਾਲ।
ਤਗੜੇ ਹੋ, ਕੋਈ ਨਹੀਂ, ਵੋਟਾਂ ਪਾਓ ਤੁਸੀਂ, ਬਾਹਰ ਆ ਗਿਆ ਫਿਰ ਸਾਰਾ ਕੁਝ ਹੱਲ ਹੋ ਜਾਣਾ।